ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ, ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਕਲਯੁਗ ਕੇ ਅਵਤਾਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਵਿਚਾਰ ਆਪਾਂ ਹਰ ਰੋਜ਼ ਲੜੀਵਾਰ ਅਦਬ ਸਤਿਕਾਰ ਸਹਿਤ ਵਿਚਾਰਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਕਬੀਰ ਜੀ ਇੱਕ ਸੁਝਾਅ ਦੇ ਰਹੇ ਨੇ, ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ। ਰੱਬ ਦੇ ਨਾਲ ਜੁੜ ਜਾਈਏ, ਕਬੀਰ ਜੀ ਕਹਿੰਦੇ ਨੇ ਸਾਰਿਆਂ ਦੇ ਨਾਲ ਮੋਹ ਮੁਹੱਬਤ ਬਣ ਜਾਂਦੀ ਹੈ। ਰੱਬ ਤੋਂ ਟੁੱਟ ਜਾਈਏ, ਸਾਰਿਆਂ ਦੇ ਕੋਲ ਇਹ ਭਾਵਨਾ ਬਣ ਜਾਂਦੀ ਹੈ, ਕਿਉਂਕਿ ਜਿਹੜਾ ਰੱਬ ਤੋਂ ਟੁੱਟਾ ਹੁੰਦਾ ਹੈ ਉਹਦਾ ਜ਼ਿੰਦਗੀ ਦਾ ਤੌਰ ਤਰੀਕਾ ਬਦਲ ਜਾਂਦਾ ਹੈ, ਉਹਦੀ ਬੋਲਬਾਣੀ, ਹਰ ਇੱਕ ਚੀਜ਼, ਹਰ ਇੱਕ ਸ਼ੈ ਬਦਲ ਜਾਂਦੀ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਜਿਹੜਾ ਰੱਬ ਦੇ ਨਾਲ ਟੁੱਟਾ ਹੋਇਆ ਬੰਦਾ ਉਹ ਸਾਕਤ ਹੈ। ਸਾਕਤ ਬੰਦੇ ਨੇ ਘਰਾਂ ਦੇ ਘਰ, ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ ਨੇ। ਜਿਵੇਂ ਰੱਬ ਦਾ ਪਿਆਰਾ ਰੱਬ ਦੀ ਬੰਦਗੀ ਕਰਦਾ, ਆਪਣੇ ਆਪ ਨੂੰ ਛੁਪਾ ਕੇ ਰੱਖਦਾ, ਸਾਕਤ ਬੰਦਾ ਇੱਦਾਂ ਦਾ ਹੈ, ਦੋ ਕੋਹ ਹੋਵੇ ਉਹਨੇ ਤੁਹਾਡੇ ਤੱਕ ਫਿਰ ਵੀ ਮਾਰ ਕਰ ਦੇਣੀ ਹੈ। ਜਿਵੇਂ ਲਸਣ ਦੀ ਗੱਲ ਕਰਦੇ ਨੇ, ਉਹ ਕੋਨੇ ਬੈਠੇ ਖਾਈਏ, ਲਸਣ ਹੈ, ਲਸਣ ਕੀ ਖਾਨ, ਦੂਰ ਪਿਆ ਹੋਵੇ ਉਹਦੀ ਸੁਗੰਧੀ ਫਿਰ ਵੀ ਆ ਜਾਂਦੀ ਹੈ, ਤੁਹਾਡੇ ਤੋਂ ਦੂਰ ਹੋਵੇ ਤਾਂ ਕਹਿੰਦੇ ਉਹਦੀ ਤਾਂ ਸੁਗੰਧੀ ਹੈ। ਸਾਕਤ ਪੁਰਸ਼ ਦੀ ਦੁਰਗੰਧੀ ਬੜੀ ਦੂਰ ਤੱਕ ਆ ਜਾਂਦੀ ਹੈ ਕਿ ਉਹ ਤੁਹਾਡੀ ਜ਼ਿੰਦਗੀ ਨੂੰ, ਤੁਹਾਡੇ ਸੁੱਖਾਂ ਨੂੰ ਉਹ ਤਬਾਹ ਕਰ ਦਿੰਦਾ ਹੈ। ਕਬੀਰ ਜੀ ਕਹਿੰਦੇ ਨੇ ਐਦਾਂ ਦੇ ਸਾਕਤਾਂ ਤੋਂ ਤੈਨੇ ਆਪਣਾ ਬਚਾਅ ਕਰਨਾ ਅਤੇ ਇਹ ਸਾਕਤ ਹਰ ਇੱਕ ਮਜ਼ਹਬ ਦੇ ਅੰਦਰ, ਹਰ ਇੱਕ ਧਰਮ ਦੇ ਅੰਦਰ, ਹਰ ਇੱਕ ਕੌਮ ਦੇ ਅੰਦਰ, ਹਰ ਇੱਕ ਘਰ ਦੇ ਅੰਦਰ ਜਿਹੜਾ ਰੱਬ ਦੇ ਨਾਲੋਂ ਟੁੱਟਾ ਹੋਇਆ ਹੈ। ਬਾਹਰ ਪੱਖੀ ਜੋ ਮਰਜ਼ੀ ਹੈ, ਬਾਹਰ ਪੱਖੀ ਤਾਂ ਬੜਾ ਵਿਖਾਵਾ ਕਰਦਾ, ਬੜਾ ਧਰਮੀ ਬੰਦਾ ਹੈ, ਪਰ ਜਿਹੜਾ ਅੰਦਰੋਂ ਟੁੱਟਾ ਹੋਇਆ ਕਬੀਰ ਜੀ ਉਹਦਾ ਜ਼ਿਕਰ ਕਰਦੇ ਨੇ। ਹੁਣ ਅਸੀਂ ਬਾਹਰ ਦਾ ਤਾਂ ਦੁਨੀਆ ਨੂੰ ਤਾਂ ਭਰਮਾ ਲਿਆ, ਨਹੀਂ ਪਤਾ ਲੱਗਦਾ ਕਿ ਇਹ ਸਾਕਤ ਹੈ ਜਾਂ ਰੱਬ ਨੂੰ ਪਿਆਰ ਕਰਨ ਵਾਲਾ ਹੈ। ਜਿਵੇਂ ਕਹਿੰਦੇ ਕਰਮਾਂ ਦੇ ਰਾਹੀਂ ਜਿਵੇਂ ਲਸਣ ਦੀ ਦੂਜੋਂ ਦੂਰੋਂ ਸੁਗੰਧੀ ਆਉਂਦੀ ਹੈ, ਤਾਂ ਸਾਕਤ ਬੰਦੇ ਦੀ ਬੋਲ ਬਾਣੀ ਕਰਕੇ, ਕਰਮਾਂ ਕਰਕੇ, ਸੋਚ ਵਿਚਾਰ ਕਰਕੇ ਦੂਰੋਂ ਦੁਰਗੰਧੀ ਆਉਂਦੀ ਹੈ। ਹੁਣ ਜਿਹਦੇ ਵਿੱਚੋਂ ਦੂਰੋਂ ਦੁਰਗੰਧੀ ਆ ਰਹੀ ਹੈ ਤਾਂ ਫਿਰ ਉਹਦੇ ਕਰਮ ਜਾਂ ਉਹ ਕਿੱਦਾਂ, ਕਬੀਰ ਜੀ ਕਹਿੰਦੇ ਨੇ ਤੁਹਾਡੇ ਕਰਮਾਂ ਨੂੰ, ਤੁਹਾਡੇ ਧਰਮ ਨੂੰ, ਤੁਹਾਨੂੰ ਕਿੱਦਾਂ ਉਹ ਤਬਾਹ ਕਰ ਦਿੰਦਾ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਰੱਬ ਦੇ ਦਰ ਤੇ ਜੁੜਨਾ ਸਭ ਤੋਂ ਪਹਿਲਾਂ ਤਾਂ ਕਿ ਆਪਣੇ ਆਪ ਨੂੰ ਇੱਦਾਂ ਬਣਾ ਕਿ ਮੁਹੱਬਤ ਕਰਨੀ ਹੈ ਰੱਬ ਦੇ ਨਾਲ, ਕਿਸੇ ਪ੍ਰਕਾਰ ਦਾ ਕੋਈ ਵਿਖਾਵਾ ਨਹੀਂ ਹੈ। ਘੱਟ ਜੁੜ ਲੈ ਭਾਵੇਂ ਵੱਧ ਜੁੜ ਲੈ, ਰੱਬ ਦੇ ਨਾਲ ਜੁੜਿਆ ਜਾਂਦਾ ਆਪਣੇ ਕਰਕੇ। ਪਰ ਜਿਵੇਂ ਲੋਕਾਂ ਨੂੰ ਜਦੋਂ ਵਿਖਾਵਾ ਕਰਦੇ ਤਾਂ ਫਿਰ ਉਦੋਂ ਤੇਰੀ ਜ਼ਿੰਦਗੀ ਆਪਣੇ ਆਪ ਦੀ ਵੀ ਅਤੇ ਦੂਜਿਆਂ ਜਿਹੜੇ ਤੇਰੇ ਨਾਲ ਵਿਚਰਨ ਵਾਲੇ ਉਹਨਾਂ ਦੀ ਵੀ ਤਬਾਹ ਕਰ ਦਿੰਦਾ। ਕਿ ਸਾਕਤ ਬੰਦੇ ਦਾ ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਸਾਕਤ ਬੰਦੇ ਦਾ ਕੋਈ ਰਸਤਾ ਨਹੀਂ ਹੁੰਦਾ ਅਤੇ ਕੋਈ ਰਿਸ਼ਤਾ ਵੀ ਨਹੀਂ ਹੁੰਦਾ। ਸਾਕਤ ਬੰਦਾ ਜਿੱਧਰ ਨੂੰ ਮੂੰਹ ਹੋਇਆ ਜਾਂ ਜਿੱਧਰ ਮੁਨਾਫਾ ਹੋਣਾ, ਸਾਕਤ ਬੰਦੇ ਨੇ ਉੱਧਰ ਨੂੰ ਜਾਣਾ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਤੂੰ ਸਾਕਤ ਹੈ, ਰੱਬ ਦੇ ਦਰ ਤੇ ਨਹੀਂ ਤੂੰ ਪ੍ਰਵਾਨ ਹੋਣਾ, ਦਰ ਦਰ ਦੀਆਂ ਠੋਕਰਾਂ ਖਾਣੀਆਂ ਨੇ। ਆਸ ਰੱਖ, ਰੱਬ ਦੇ ਦਰ ਤੇ ਜੁੜਨਾ ਤਾਂ ਆਸ ਰੱਖ। ਕਬੀਰ ਜੀ ਕਹਿੰਦੇ ਨੇ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਹੁਣ ਇੱਕ ਕੋਨੇ ਦੇ ਵਿੱਚ ਬੈਠ, ਨੁੱਕਰ ਦੇ ਵਿੱਚ ਇੱਕ ਲੁਕਵੀਂ ਥਾਂ ਕਿਸੇ ਵੀ ਘਰ ਦੇ, ਇੱਥੇ ਕੋਨੇ ਆ ਕਿ ਜਿਹੜੇ ਮਰਜ਼ੀ ਮਜ਼ਹਬ ਦੇ ਨਾਲ, ਜਿਹੜੇ ਮਰਜ਼ੀ ਧਰਮ ਦੇ ਨਾਲ ਜੁੜ ਜਾ, ਕੋਨਾ ਤਾਂ ਤੈਨੂੰ ਲੱਭਣਾ ਹੀ ਪੈਣਾ ਹੈ। ਇਹ ਨਹੀਂ ਹੈ ਕਿ ਇਕੱਠ ਹੋਇਆ ਤੂੰ ਇਕੱਠ ਦੇ ਵਿੱਚ ਬਹਿ ਕੇ ਰੱਬ ਨੂੰ ਜਪ ਲਵੇਂਗਾ, ਇਹ ਹੋ ਹੀ ਨਹੀਂ ਸਕਦਾ। ਰੱਬ ਨੂੰ ਮਿਲਿਆ ਜਾਂਦਾ ਇਕਾਂਤ ਦੇ ਵਿੱਚ, ਰੱਬ ਨੂੰ ਮਿਲਿਆ ਜਾਂਦਾ ਸਿਰਫ ਇਕੱਲੇ। ਤਾਂ ਜਦੋਂ ਰੱਬ ਨੂੰ ਮਿਲਣਾ, ਕਬੀਰ ਜੀ ਕਹਿੰਦੇ ਨੇ ਫਿਰ ਕੋਨਾ ਲੱਭ। ਹੁਣ ਕੋਨਾ ਭਾਵੇਂ ਆਪਾਂ ਦੁਨੀਆ ਦੀ ਖਾਲੀ ਥਾਂ ਕਹਿ ਲਈਏ, ਕੋਨਾ ਭਾਵੇਂ ਅਸੀਂ ਧਰਮ ਨੂੰ ਕਹਿ ਲਈਏ, ਕੋਨਾ ਕੋਈ ਥਾਂ ਟਿਕਾਣਾ। ਕੋਨਾ ਉਹ ਹੈ ਜਿੱਥੇ ਤੱਕ ਕਿਸੇ ਦੀ ਪਹੁੰਚ ਨਾ ਹੋਵੇ। ਆਪਣੇ ਆਪ ਨੂੰ ਛੁਪਾ ਕੇ ਰੱਬ ਦੀ ਬੰਦਗੀ ਕਰ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਅੰਦਰੋਂ ਜਿਹੜੇ ਫਿਰ ਰੱਬ ਦੇ ਨਾਲ ਜੁੜਦੇ ਨੇ, ਪ੍ਰਗਟ ਹੋਏ ਨਿਧਾਨ, ਫਿਰ ਰੱਬ ਜੀ ਪ੍ਰਗਟ ਹੁੰਦੇ ਨੇ, ਮਤਲਬ ਰੱਬ ਜੀ ਕਿਰਪਾ ਕਰਦੇ ਨੇ, ਰੱਬ ਮਿਹਰਬਾਨ ਹੁੰਦੇ ਨੇ। ਜਦੋਂ ਇਨਸਾਨ ਚੱਲਿਆ ਰੱਬ ਦੇ ਦਰ ਤੇ, ਸਤਿਗੁਰੂ ਸਤਿਕਾਰਯੋਗ ਕਬੀਰ ਜੀ ਕਹਿੰਦੇ ਨੇ ਰੱਬ ਉਦੋਂ ਪ੍ਰਗਟ ਹੋਇਆ। ਜਾਂ ਨਿਧਾਨਾ ਕਹਿ ਲਈਏ, ਰੱਬ ਦਾ ਖਜ਼ਾਨਾ, ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ। ਹੁਣ ਸਾਕਤ ਬੰਦੇ ਦਾ ਜੇ ਕੋਈ ਦਰ ਨਹੀਂ ਸੀ, ਮੈਨੂੰ ਆਹ ਵੀ ਚਾਹੀਦਾ, ਇੱਥੋਂ ਨਹੀਂ ਮਿਲਿਆ ਦੂਜਾ ਦਰ, ਮੈਨੂੰ ਆਹ ਪ੍ਰਾਪਤੀ ਹੋਣੀ ਚਾਹੀਦੀ ਹੈ, ਆਹ ਮੈਂ ਹਾਸਲ ਕਰਨਾ ਹੈ, ਰੁਤਬਿਆਂ ਤੱਕ, ਪ੍ਰਭੁਤਾ ਤੱਕ, ਮਾਇਆ ਤੱਕ ਬਹੁਤ ਕੁਝ ਹਾਸਲ ਕਰ ਲਿਆ, ਹਜੇ ਹੋਰ ਵੀ ਚਾਹੀਦਾ। ਸਾਕਤ ਬੰਦੇ ਦੀ ਭੁੱਖ ਨਹੀਂ ਮਰਦੀ। ਜਿਹੜੀ ਚੀਜ਼ ਨੂੰ ਸੋਚ ਲਏਗਾ ਮਿਲ ਜੇਗੀ, ਤਾਂ ਅਗਲੀ ਸੋਚ ਉਹ ਤੋਂ ਵੱਡੀ ਸੋਚ ਸੋਚ ਲੈਂਦਾ, ਮੈਨੂੰ ਆਹ ਚੀਜ਼ ਚਾਹੀਦੀ ਹੈ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਰੱਬ ਆਪਣੇ ਪਿਆਰੇ ਨੂੰ ਨਿਧਾਨ ਦਿੰਦਾ, ਖਜ਼ਾਨਾ ਦਿੰਦਾ ਕਿ ਇਹਦੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਖਿਆਲ ਨਾ ਆਵੇ, ਕਿਸੇ ਦੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਾ ਪਵੇ, ਮੰਗਣ ਦੀ ਜ਼ਰੂਰਤ ਨਾ ਪਵੇ। ਗੁਰਬਾਣੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੰਦਰ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਹੈ ਜਿਨ੍ਹਾਂ ਨੇ ਰੱਬ ਨੂੰ ਪਾਇਆ। ਉਹਨਾਂ ਦੇ ਵਿੱਚੋਂ ਇੱਕ ਦੋ ਸੀ ਜਿਹੜੇ ਉੱਚ ਜਾਤੀ ਦੇ ਸੀ, ਮੰਨ ਲਓ ਰੱਬ ਨੂੰ ਜਪਿਆ ਜਾਤ ਪਾਤ ਤੋਂ ਪਰੇ ਹੋ ਕੇ। ਬਾਕੀ ਤਾਂ ਉਹ ਸੀ ਜਿਨ੍ਹਾਂ ਨੂੰ ਜਾਤ ਕਰਕੇ, ਕਰਮਾਂ ਕਰਕੇ ਬਹੁਤ ਮੰਦਾ ਬੋਲਿਆ ਜਾਂਦਾ ਸੀ, ਪਰ ਉਹ ਕਿਸੇ ਦੇ ਘਰ ਮੰਗਣ ਨਹੀਂ ਗਏ।
ਰੱਬ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਸੇ ਨਾ ਕਿਸੇ ਹੀਲੇ ਉਹਨਾਂ ਦਾ ਰਿਜ਼ਕ ਉੱਥੇ ਤੱਕ ਪਹੁੰਚਾਇਆ ਹੈ। ਤਾਣਾ ਪੇਟੀ ਦਾ ਕੰਮ ਕਰਦੇ ਸੀ ਕਬੀਰ ਜੀ ਅਤੇ ਰਵਿਦਾਸ ਜਿਹੜੇ ਨੇ ਜੁੱਤੀਆਂ ਗੰਢਦੇ ਸੀ। ਕਿਤੇ ਇਤਿਹਾਸ ਦੇ ਅੰਦਰ ਜ਼ਿਕਰ ਨਹੀਂ ਆਵੇਗਾ ਕਿ ਰਵਿਦਾਸ ਜੀ ਮੰਗਣ ਗਏ ਹੋਣ ਕਿਸੇ ਦੇ ਕੋਲ ਜਾਂ ਕਬੀਰ ਜੀਆਂ ਨੇ ਕਿਹਾ ਹੋਵੇ ਮੈਨੂੰ ਅਨਾਜ ਮੰਗਿਆ ਹੋਵੇ, ਕਿਸੇ ਹੋਰ ਪ੍ਰਕਾਰ ਦੀ ਹੈਲਪ ਮੰਗੀ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਹਦੇ ਨਾਲ ਅਸੀਂ ਜੁੜਨ ਲੱਗੇ ਹਾਂ ਜਾਂ ਅਸੀਂ ਜੁੜੇ ਹੋਏ ਹਾਂ, ਇਹ ਪੂਰੀ ਦੁਨੀਆ ਨੂੰ ਰਜਾਉਣ ਵਾਲਾ ਹੈ, ਪੂਰੀ ਦੁਨੀਆ ਦੀ ਪ੍ਰਤੀਪਾਲਣਾ ਕਰਨ ਵਾਲਾ ਹੈ। ਰੱਬ ਦੇ ਪਿਆਰਿਆਂ ਨੇ ਕਦੇ ਮੰਗਿਆ ਨਹੀਂ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਭਾਈ ਤੂੰ ਵੀ ਆਪਣੇ ਮਨ ਨੂੰ ਠੱਲ ਪਾ ਥੋੜ੍ਹੀ। ਆਹ ਵਸਤੂ ਨਹੀਂ ਮਿਲੀ ਤਾਂ ਇੱਥੇ ਨਹੀਂ ਮਿਲੀ, ਆਪਾਂ ਦਰ ਬਦਲ ਲੈਂਦੇ ਹਾਂ। ਰੱਬ ਬਦਲ ਗਏ ਸਾਡੇ, ਰੱਬ ਦੇ ਨਾਂ ਬਦਲ ਗਏ, ਇੱਥੇ ਨਹੀਂ ਤਾਂ ਦੂਜੀ ਥਾਂ 'ਤੇ, ਦੂਜੀ ਨਹੀਂ ਤਾਂ ਤੀਜੀ ਥਾਂ 'ਤੇ। ਪਰ ਸਾਡਾ ਟਿਕਾਣਾ, ਜੇ ਅਸੀਂ ਟਿਕਾਣਾ ਇੱਕ ਬਣਾ ਲਈਏ, ਰੱਬ ਸਾਨੂੰ ਇੱਕੇ ਦਿਸੇਗਾ, ਸਾਰੇ ਜਰਰੇ ਜਰਰੇ ਦੇ ਵਿੱਚ ਦਿਸੇਗਾ। ਰੱਬ ਬਦਲਣ ਦੀ ਜ਼ਰੂਰਤ ਹੀ ਨਹੀਂ ਪੈਣੀ। ਰੱਬ ਕਦੋਂ ਬਦਲਦਾ? ਤਾਂ ਜਦੋਂ ਇਹ ਕਹਿੰਦਾ ਮੈਨੂੰ ਹੁਣੇ ਚਾਹੀਦਾ, ਮੈਨੂੰ ਇੱਦਾਂ ਚਾਹੀਦਾ, ਤਾਂ ਉਦੋਂ ਫਿਰ ਇਹਨੇ ਰੱਬ ਵੀ ਬਦਲਿਆ ਅਤੇ ਰੱਬ ਦੀ ਦਰ ਵੀ ਬਦਲੇ ਨੇ। ਤਾਂ ਕਬੀਰ ਜੀ ਕਹਿੰਦੇ ਨੇ, ਕੋਨੇ ਬੈਠੇ ਖਾਈਐ। ਜੋ ਰੱਬ ਦਾ ਖਜ਼ਾਨਾ ਹੈ ਨਾ, ਇਹ ਕੋਨੇ ਬੈਠੇ ਖਾਇਆ ਜਾਂਦਾ, ਇੱਕ ਨੁੱਕਰ 'ਤੇ ਬਹਿ ਕੇ ਖਾਇਆ ਜਾਂਦਾ। ਹੁਣ ਜਿਤਨੇ ਭਗਤ ਸਾਹਿਬਾਨ ਹੋਏ ਨੇ, ਕਬੀਰ ਜੀ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਬਹਿ ਜਾਂਦੇ ਸੀ। ਮਾਂ ਨੂੰ ਬੜਾ ਫਿਕਰ ਹੁੰਦਾ ਸੀ। ਮਾਂ ਨੇ ਕਿਹਾ, ਮਾਂ ਪੁੱਛਿਆ, ਪੁੱਤਰ ਉੱਥੇ ਕੀ ਕਰਨ ਜਾਂਦਾ ਹੈ? ਮਾਂ ਕਹਿੰਦੇ ਉੱਥੇ ਖਜ਼ਾਨਾ ਹੈ। ਪੁੱਤਰ ਕਹਿੰਦੇ ਫਿਰ ਜ਼ਰੂਰ ਲੈ ਕੇ ਆ। ਹੁਣ ਨਿੱਤ ਜਾਂਦੇ ਨੇ, ਮਾਂ ਨੂੰ ਇੱਕ ਨਾ ਇੱਕ ਗੱਲ ਜ਼ਰੂਰ ਦੱਸਦੇ ਨੇ, ਮਾਂ ਮੈਨੇ ਉੱਥੇ ਇਹ ਸਿੱਖਿਆ ਹੈ ਕਿ ਜਿਹੜਾ ਇਹ ਸਰੀਰ ਹੈ ਅਤੇ ਇਹਨੇ ਗਲ ਜਾਣਾ, ਕਿਸੇ ਨੂੰ ਦਬਾਇਆ ਜਾਂਦਾ ਹੈ, ਮਤਲਬ ਮਿੱਟੀ ਦੇ ਵਿੱਚ ਦਫਨਾਇਆ ਜਾਂਦਾ, ਕਿਸੇ ਨੂੰ ਅਗਨ ਭੇਟ ਕੀਤਾ ਜਾਂਦਾ। ਸਾਰੀ ਹੈਂਕੜਬਾਜੀ, ਸਾਰੀ ਈਗੋ, ਸਭ ਕੁਝ ਇਨਸਾਨ ਦਾ ਇੱਥੇ ਹੀ ਰਹਿ ਜਾਂਦਾ ਹੈ। ਮਾੜੇ ਕਰਮ ਕੀਤੇ ਇੱਥੇ, ਭੁਗਤ ਕੌਣ ਰਿਹਾ? ਭੁਗਤ ਤਾਂ ਸਾਡੀ ਆਤਮਾ ਰਹੀ ਹੈ ਨਾ। ਮਾੜੇ ਕਰਮ ਕਿਹਨਾਂ ਲਈ ਕੀਤੇ? ਜਿਨ੍ਹਾਂ ਲਈ ਮਾੜੇ ਕਰਮ ਕਰਦਾ ਉਹੀ ਦਫਨਾ ਕੇ ਆਉਂਦੇ ਨੇ, ਉਹੀ ਸੜ ਕੇ ਆਉਂਦੇ ਨੇ। ਕੋਈ ਇਹਦੇ ਨਾਲ ਨਹੀਂ ਗਿਆ, ਕਿਸੇ ਨੇ ਫਰਿਆਦ ਨਹੀਂ ਕੀਤੀ, ਕਿਸੇ ਨੇ ਤਰਲਾ ਨਹੀਂ ਕੀਤਾ। ਸਿਰਫ ਉਦੋਂ ਤਰਲਾ ਇਹ ਹੁੰਦਾ ਕਿ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਤਰਲਾ ਉਹ ਇਹ ਨਹੀਂ ਹੈ ਕਿ ਇਹਨੂੰ ਮੁਕਤੀ ਮਿਲੇ ਜਾਂ ਇਹ ਰਹਿਮਤ ਕਰੇ ਉਹ 'ਤੇ, ਇਹ ਹੁੰਦਾ ਕਿ ਸ਼ਾਂਤੀ ਮਿਲੇ। ਸ਼ਾਂਤੀ ਹੀ ਕਿ ਸਾਨੂੰ ਤੰਗ ਨਾ ਕਰੇ।
ਪਿਆਰ ਤੇਰਾ ਵੈਸੇ ਸ਼ਮਸ਼ਾਨ ਘਾਟ ਤੋਂ ਪਹਿਲੇ ਹੀ ਹੈ। ਸ਼ਮਸ਼ਾਨ ਘਾਟ ਦੇ ਅਸਲ ਮਤ ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਤੱਕ ਤੇਰੇ ਸਵਾਸ ਨੇ, ਜਦੋਂ ਸਵਾਸ ਨਿਕਲ ਗਏ ਨੇ, ਭਾਵੇਂ ਤੂੰ ਆਪਣੇ ਹੀ ਘਰ ਦੇ ਵਿੱਚ ਹੈ, ਆਪਣੇ ਉਸੇ ਮੰਜੀ ਤੇ ਪਿਆ, ਤਾਂ ਫਿਰ ਤੇਰੇ ਆਪਣੇ ਹੀ ਘਰ ਦੇ ਤੈਨੂੰ ਹੱਥ ਲਾ ਕੇ ਤਾਂ ਫਿਰ ਹੱਥ ਧੋਣਗੇ। ਇਤਨੀ ਅਪਵਿੱਤਰਤਾ ਹੋ ਜਾਂਦੀ ਹੈ। ਉਹੀ ਇਨਸਾਨ ਹੈ, ਉਹੀ ਕੱਪੜੇ ਪਾਏ ਨੇ, ਉਹੀ ਮੰਜੀ ਹੈ, ਉਹੀ ਬਿਸਤਰਾ ਹੈ, ਤਾਂ ਜਦੋਂ ਅਕਾਲ ਚਲਾਣਾ ਕਰ ਜਾਂਦਾ ਇਹ ਇਨਸਾਨ, ਤਾਂ ਫਿਰ ਹੱਥ ਧੋਂਦੇ ਆ ਕਿ ਇਹ ਅਪਵਿੱਤਰ ਹੋ ਗਿਆ। ਮੰਨ ਲਓ ਐਦਾਂ ਸਮਝ ਸਕਦੇ ਹਾਂ, ਜਿਹੜੀ ਕੀਮਤੀ ਹੈ ਨਾ, ਸਭ ਤੋਂ ਪਵਿੱਤਰ ਚੀਜ਼ ਹੈ ਸਾਨੂੰ ਦਿੱਤੀ ਹੈ ਰੱਬ ਨੇ, ਸਾਡੇ ਸਵਾਸ ਨੇ। ਇਹਨਾਂ ਦਾ ਕੋਈ ਨਾਪ ਤੋਲ, ਇਹਨਾਂ ਦਾ ਕੋਈ ਮੁੱਲ ਨਹੀਂ ਹੈ ਦੁਨੀਆ ਤੇ। ਜਦੋਂ ਸਵਾਸ ਨੇ ਸਾਰੇ ਆਪਣੇ ਨੇ, ਸਵਾਸ ਨਿਕਲ ਗਏ ਨੇ ਜਿਹੜੇ ਸਾਡੇ ਆਪਣੇ ਨੇ, ਤਾਂ ਜਦੋਂ ਹੱਥ ਲੱਗ ਜਾਂਦੇ ਫਿਰ ਹੱਥ ਬਹੁ ਹੈਂਡ ਵਾਸ਼ ਕਰਦੇ, ਹੱਥ ਧੋਣ ਜਾਂਦੇ ਆ ਕਿ ਉਹਦੇ ਨਾਲ ਹੱਥ ਲੱਗ ਗਿਆ ਹੈ। ਆਪਣਾ ਆਪਣਾ ਖੂਨ ਆਪਣੇ ਨੇ, ਸਾਰੀ ਜ਼ਿੰਦਗੀ ਲਵਾ ਦਿੱਤੀ, ਸਾਰੀ ਜ਼ਿੰਦਗੀ ਗਵਾ ਦਿੱਤੀ ਜਿਨ੍ਹਾਂ ਦੇ ਲਈ, ਉਹ ਵੀ ਫਿਰ ਹੱਥ ਧੋਣ ਜਾਂਦੇ ਨੇ। ਕਬੀਰ ਜੀ ਕਹਿੰਦੇ ਨੇ ਇੱਥੇ ਫਰਕ ਤੇਰਾ ਇਹ ਰਿਹਾ ਜ਼ਿੰਦਗੀ ਦਾ, ਜੋ ਕੁਝ ਤੂੰ ਕਮਾਉਣਾ ਸੀ, ਇਹ ਤਾਂ ਹੈ ਮਹਿਲ ਮਾੜੀਆਂ ਰੁਤਬੇ ਜੋ ਆਪਣਿਆਂ ਲਈ ਕਮਾਉਂਦੇ ਆ ਤੇ ਦੁਨੀਆ ਕਮਾਉਂਦੀ ਆਈ ਹੈ, ਸਭ ਨੇ ਕਮਾਇਆ, ਪੀਰਾਂ ਫਕੀਰਾਂ ਦੇ ਜਿਨ੍ਹਾਂ ਦੇ ਪਰਿਵਾਰ ਸੀ ਉਹਨਾਂ ਨੇ ਵੀ ਕੀਤਾ, ਪਰ ਜਿਹੜੀ ਬੰਦਗੀ ਕੀਤੀ ਹੈ ਨਾ, ਉਹ ਗੁਪਤ ਕੀਤੀ ਹੈ। ਤਾਂ ਕਬੀਰ ਜੀ ਕਹਿੰਦੇ ਨੇ ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਕੋਨੇ ਦਾ ਭਾਵ ਗੁਪਤ ਹੋ ਕੇ ਬੰਦਗੀ ਕਰਨੀ ਹੈ, ਗੁਪਤ ਹੋ ਕੇ ਕਾ, ਕਿਸੇ ਗੱਲ ਦਾ ਵਿਖਾਵਾ ਨਾ, ਕਿਉਂਕਿ ਬੰਦਗੀ ਤੂੰ ਕਿਸੇ ਲਈ ਨਹੀਂ ਕਰਦਾ, ਤੂੰ ਆਪਣੇ ਲਈ ਕਰਦਾ ਹੈ। ਸੇਵਾ ਕਰਦਾ ਹੈ, ਕਿਸੇ ਪ੍ਰਕਾਰ ਦੀ ਖਿਦਮਤ ਕਰਦਾ ਹੈ, ਹੈਲਪ ਕਰਦਾ ਹੈ ਕਿਸੇ ਦੀ, ਤੂੰ ਆਪਣੇ ਲਈ ਕਰਦਾ, ਕਿਸੇ ਲਈ ਨਹੀਂ ਕਰਦਾ। ਰੱਬ ਨੇ ਤੈਨੂੰ ਦਾਤਾ ਬਣਾਇਆ, ਸ਼ੁਕਰ ਕਰ, ਰੱਬ ਨੇ ਤੈਨੂੰ ਮੰਗਤਾ ਨਹੀਂ ਬਣਾਇਆ। ਇਹ ਦੁਨੀਆ ਹਿਸਾਬ ਇੱਦਾਂ ਦਾ ਹੋ ਗਿਆ, ਮੰਗਿਆਂ ਵੀ ਖੈਰ ਨਹੀਂ ਮਿਲਦੀ। ਸ਼ੁਕਰ ਕਰ ਰੱਬ ਦਾ ਤੈਨੂੰ ਦਾਤਾ ਬਣਾਇਆ, ਇਤਨੀ ਤੇਰੇ ਕੋਲ ਰੱਬ ਨੇ ਰਹਿਮਤ ਦਿੱਤੀ ਹੈ ਕਿ ਤੂੰ ਵੰਡ ਸਕਦਾ ਹੈ, ਤੇਰੇ ਕੋਲ ਹੈ। ਹੁਣ ਜਦੋਂ ਕੋਨੇ ਬਹਿ ਗਏ, ਕੋਨੇ ਬਹਿ ਕੇ ਦੁੱਖ ਗਿਆ, ਬਿਮਾਰੀ ਗਈ, ਕਲੇਸ਼ ਗਏ, ਚੁਰਾਸੀ ਦਾ ਗੇੜ ਗਿਆ ਅਤੇ ਰੱਬ ਦਾ ਜਿਹੜਾ ਖਜ਼ਾਨਾ ਹੈ ਉਹ ਝੋਲੀ ਦੇ ਵਿੱਚ ਗਿਆ। ਪ੍ਰਗਟ ਹੋਏ ਨਿਧਾਨ। ਹੁਣ ਨਿਧਾਨ ਪ੍ਰਗਟ ਹੋਇਆ, ਰੱਬ ਨੂੰ ਕਹਿ ਲਈਏ ਜਾਂ ਰੱਬ ਦਾ ਖਜ਼ਾਨਾ, ਰੱਬ ਜੀ ਮਿਲ ਗਏ, ਖਜ਼ਾਨਾ ਮਿਲ ਗਿਆ। ਤਾਂ ਫਿਰ ਖਜ਼ਾਨਾ ਸਾਡੀ ਝੋਲੀ ਦੇ ਵਿੱਚ ਪੈਂਦਾ ਤਾਂ ਜਦੋਂ ਅਸੀਂ ਗੁਪਤ ਰੂਪ ਦੇ ਵਿੱਚ ਚੱਲਦੇ ਹਾਂ। ਰੱਬ ਦੀ ਅਜ਼ਾਮਤ ਉਦੋਂ ਵਰਤਦੀ ਹੈ ਜਦੋਂ ਸਾਡੇ ਕੋਲ ਗੁਪਤ ਰੂਪ ਦੇ ਵਿੱਚ ਅਸੀਂ ਕਰਮ ਕਰਦੇ ਹਾਂ।
ਹਾਂ, ਦੁਨੀਆ ਦੇ ਵਿੱਚ ਜੋ ਵਿਹਾਰ ਚੱਲਦਾ, ਕਬੀਰ ਜੀ ਕਹਿੰਦੇ ਨੇ ਕਰ ਜੋ ਕੁਝ ਕਰਦਾ ਤੂੰ ਕਰ, ਪਰ ਜਦੋਂ ਰੱਬ ਨੇ ਤੈਨੂੰ ਪ੍ਰਗਟ ਕਰਨਾ ਉਹਦੇ ਦੁਨੀਆ ਦੇ ਵਿੱਚ ਪ੍ਰਗਟ ਕਰਨਗੇ। ਚੰਗੇ ਕਰਮ ਕਰਕੇ ਕਰ ਲੈ, ਭਾਵੇਂ ਮਾੜੇ ਕਰਕੇ ਕਰ ਲੈ, ਰੱਬ ਨੇ ਤਾਂ ਪ੍ਰਗਟ ਕਰਨਾ ਹੈ। ਇਹ ਰੱਬ ਦਾ ਬਿਰਦ ਹੈ, ਸੁਭਾਅ ਹੈ। ਜਾਂ ਕਿਉਂਕਿ ਤਬ ਜਾਣੈ ਗੋ ਜਬ ਉਗਰੈ ਗੋ ਪਾਜ। ਹੁਣ ਤਾਂ ਤੂੰ ਗੁਪਤ ਚੱਲਦਾ, ਲੋਕਾਂ ਦੇ ਲਈ ਵਿਖਾਵਾ ਹੈ। ਦਸ ਦਾਨ ਕੀਤੇ ਨੇ, ਉਹਦੇ ਲਈ ਹਜ਼ਾਰ ਭਾਲਦਾ। ਦੋ ਜੋ ਕੁਝ ਤੂੰ ਕਰਦਾ ਤੇਰੀ ਭਾਵਨਾ, ਮੰਨ ਲਓ ਦਸ ਵੀ ਕਰ ਲਿਆ, ਉਹ ਵੀ ਰੱਬ ਦੇ ਦਰ 'ਤੇ ਪ੍ਰਵਾਨ ਨੇ, ਪਰ ਉਹਦੇ ਵਿੱਚ ਬੇਈਮਾਨੀ ਨਾ ਹੋਵੇ। ਇਹ ਸੈਲਫਿਸ਼ ਹੋ ਕੇ ਜੋ ਕੁਝ ਕਰਦਾ ਇਨਸਾਨ, ਤਾਂ ਫਿਰ ਅਗਲੇ ਪਲ ਦੇ ਵਿੱਚ ਕਹਿੰਦੇ ਨੇ ਇਹ ਤੇਰੀ ਬਿਰਤੀ ਤੇਰੇ ਸਾਹਮਣੇ ਆਉਣੀ ਹੈ। ਹਾਲਾਂਕਿ ਦਸ ਦਾ ਦਸ ਕਰੋੜ ਦਸ ਅਰਬ ਬਣਦਾ ਜਦੋਂ ਸਤਿਗੁਰੂ ਰਿਟਰਨ ਕਰਦੇ ਨੇ, ਜਦੋਂ ਸਤਿਗੁਰੂ ਵਾਪਸ ਕਰਦੇ ਨੇ ਦਸਵੰਧ। ਕਣ ਦਾਣੇ ਦਾਣੇ ਦਾ ਜ਼ਿਕਰ ਕੀਤਾ ਹੋਇਆ। ਬੇਸ਼ੱਕ ਆਪਾਂ ਪਿੱਛੇ ਕਈ ਵਾਰ ਸਾਖੀ ਵਿਚਾਰੀਏ, ਚਿੜੀਆਂ ਨੇ, ਉਹਨਾਂ ਪੰਛੀਆਂ ਨੇ ਲੰਗਰ ਦੇ ਵਿੱਚ ਦਾਣੇ ਪਾਏ, ਉਹ ਦਾਣਿਆਂ ਕਰਕੇ ਉਹ ਆਬਾਦ ਹੋ ਗਏ। ਘਰ ਦੇ ਵਿੱਚ ਤੰਗੀ ਸੀ ਖਾਣੇ ਪੀਣੇ ਦੀ, ਛੰਨ ਦੇ ਵਿੱਚ ਰਹਿੰਦੇ ਸੀ। ਹੁਣ ਦਾਣੇ ਉੱਥੇ ਗਏ, ਦਸਵੰਧ ਦੇ ਵਿੱਚ ਗਏ, ਗੁਰੂ ਦੇ ਲੰਗਰਾਂ ਦੇ ਵਿੱਚ ਗਏ, ਉਹਦਾ ਇੱਦਾਂ ਦੇ ਹੋਏ ਉਹਨਾਂ ਦਾ ਚੰਗਾ ਕਾਰੋਬਾਰ ਹੋ ਗਿਆ, ਚੰਗੇ ਮਹਿਲ ਮਾੜੀ ਪਾ ਲਏ। ਮਤਲਬ ਇੱਕ ਦਾਣਾ ਵੀ ਇਸ ਲੰਗਰ ਦੇ, ਗੁਰੂ ਦੇ ਲੰਗਰ ਦੇ ਵਿੱਚ ਪਾਇਆ ਹੋਇਆ ਸਾਡਾ ਪ੍ਰਵਾਨ ਹੈ, ਕਿਉਂਕਿ ਉਹ ਦਾਣੇ ਪਾ ਕੇ ਆਉਂਦੇ ਸੀ, ਨਾ ਪਰਿਵਾਰ ਵਾਲਿਆਂ ਨੂੰ ਕਿਸੇ ਹੋਰ ਨੂੰ ਪਤਾ, ਉਹ ਚਿੜਾ ਚਿੜੀ ਜਿਹੜੇ ਰਹਿੰਦੇ ਸੀ ਉਹਨਾਂ ਨੂੰ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਦੀ ਗੱਲ ਹੈ। ਅਤੇ ਗੁਪਤ ਰੂਪ ਦੇ ਵਿੱਚ ਪਾਏ ਤਾਂ ਉਹ ਖਜ਼ਾਨਾ ਉਹਨਾਂ ਦਾ ਵਧ ਗਿਆ। ਤਾਂ ਇੱਦਾਂ ਕਬੀਰ ਜੀ ਕਹਿੰਦੇ ਨੇ ਕਿ ਆਪਣੇ ਆਪ ਨੂੰ ਗੁਪਤ ਰੱਖ ਕੇ, ਕੋਨੇ ਦੇ ਵਿੱਚ ਰੱਖ ਕੇ ਬੰਦਗੀ ਕਰਨੀ ਹੈ, ਕੋਨੇ ਦੇ ਵਿੱਚ ਹੋ ਜਾ। ਦਾਨ ਪੁੰਨ ਕਰਨਾ ਹੈ, ਕੋਨੇ ਦੇ ਵਿੱਚ ਹੋ ਜਾ। ਕੋਨੇ ਦਾ ਭਾਵ ਗੁਪਤ ਹੋ ਜਾ, ਜੋ ਕੁਝ ਕਰਦਾ ਗੁਪਤ ਹੋ ਜਾ। ਇਹ ਨਾ ਕਰਕੇ ਮੈਂ ਇਤਨਾ ਜਾਪ ਕਰ ਲਿਆ, ਇਤਨਾ ਸਿਮਰਨ ਕਰ ਲਿਆ, ਇਤਨਾ ਦਾਨ ਪੁੰਨ ਕਰ ਲਿਆ। ਤਾਂ ਨਿਧਾਨ, ਕਿਉਂਕਿ ਤੈਨੇ ਨਿਧਾਨ ਨੂੰ ਪ੍ਰਗਟ ਕਰਨਾ ਹੈ, ਖਜ਼ਾਨੇ ਨੂੰ ਪ੍ਰਗਟ ਕਰਨਾ ਹੈ, ਰੱਬ ਨੂੰ ਪ੍ਰਗਟ ਕਰਨਾ ਹੈ। ਰੱਬ ਗੁਪਤ ਰੂਪ ਦੇ ਵਿੱਚ ਪ੍ਰਗਟ ਹੁੰਦਾ ਹੈ। ਗੁਪਤ ਭਾਵ ਅਸੀਂ ਮਿਲਣਾ ਹੈ। ਹੁਣ ਜਿਸ ਸਮੇਂ ਧੰਨੇ ਨੇ ਤਰਲੇ ਕੀਤੇ ਸੀ, ਧੰਨੇ ਤਰਲੋਚਨ ਸੀ, ਜਿਹੜਾ ਦੁਰਗਾ ਸੀ, ਦੁਰਗਾ ਵਾਹਿਗੁਰੂ ਦੁਰਗਾ ਪੰਡਤ, ਜਿਹਨੇ ਪੱਥਰ ਦਿੱਤੇ ਸੀ ਧੰਨੇ ਨੂੰ। ਹੁਣ ਉਹਨੇ ਤਰਲਾ ਕੀਤਾ। ਹੁਣ ਧੰਨਾ ਜਿਹੜਾ ਭੋਲਾਪਨ ਸੀ ਉਹਦੇ ਕੋਲ, ਤਾਂ ਉਹਨੂੰ ਤਰਲਾ ਕਰ ਲਿਆ ਉਹਨੇ। ਕਹਿੰਦੇ ਤੈਂ ਰੱਬ ਪਾ ਲਿਆ, ਸੁਣਿਆ ਤੂੰ ਤਾਂ ਮੱਝਾਂ ਗਾਵਾਂ ਛੱਡ ਕੇ ਬਹਿ ਜਾਣਾ, ਸੁਣਿਆ ਕਿ ਮੱਝਾਂ ਗਾਵਾਂ ਤੇਰੀਆਂ ਰੱਬ ਚਰਾਉਂਦਾ, ਜਿਹੜੇ ਤੇਰੇ ਪੈਲੀ ਦੇ ਨੱਕੇ ਬੰਨੇ ਤੋੜਦੇ ਨੇ ਉਹ ਰੱਬ ਤੋੜਦਾ। ਧੰਨਾ ਕਹਿੰਦਾ ਹਾਂ। ਕਹਿੰਦਾ ਬੜੇ ਜਾਂਦੇ ਨੇ ਵੇਖਣ, ਦਿਸਦਾ ਤਾਂ ਨਹੀਂ।
ਤੇਰੀਆਂ ਮੱਝਾਂ ਗਾਵਾਂ ਦਿਸਦੀਆਂ ਨੇ, ਪਾਣੀ ਤੇਰਾ ਮੁੜ ਰਿਹਾ ਉਹ ਦਿਸਦਾ, ਨੋਰਮਲ ਚੀਜ਼ ਜਿਹੜੀ ਹੋ ਰਹੀ ਹੈ ਸਭ ਦਿਸਦੀ ਆ, ਪਰ ਰੱਬ ਨਹੀਂ ਦਿਸਦਾ। ਤੂੰ ਦਿਸਦਾ ਮੌਤ ਦੇ ਨਾਲ ਪਿਆ। ਅੱਗੇ ਮਿੱਟੀ ਦੇ ਵਿੱਚ ਮਿੱਟੀ ਹੋਇਆ ਰਹਿੰਦਾ ਸੀ, ਕਿਸਾਨ ਸੀ ਧੰਨਾ, ਕਿ ਇਹਦੇ ਇਹ ਕੰਮਕਾਰ ਅੱਜ ਇੱਧਰ ਆ ਕੰਮ ਕਰ ਲਿਆ, ਇੱਦਾਂ ਕਰ ਲਿਆ। ਧੰਨਾ ਕਹਿੰਦਾ ਇਹਦੇ ਵਿੱਚ ਕੋਈ ਸ਼ੱਕ ਨਹੀਂ, ਰੱਬ ਦੀ ਅਜਾਮਤ ਵਰਤਦੀ ਹੈ। ਉਹ ਕਹਿੰਦਾ ਮੈਨੂੰ ਮਿਲਾ ਦਿਓ। ਧੰਨਾ ਕਹਿੰਦਾ ਕੋਈ ਗੱਲ ਨਹੀਂ। ਰੱਬ ਨੇ ਰੱਬ ਦੇ ਨਾਲ ਗੱਲ ਕੀਤੀ ਧੰਨੇ ਨੇ। ਰੱਬ ਕਹਿਣ ਲੱਗਾ ਧੰਨਿਆ, ਰੱਬ ਐਡਾ ਸਸਤਾ ਨਹੀਂ ਹੈ ਜਿੱਡਾ ਤੂੰ ਸਮਝ ਲਿਆ ਕਿ ਤੈਨੂੰ ਮਿਲ ਗਿਆ ਕਿ ਇੱਦਾਂ ਸਾਰਿਆਂ ਨੂੰ ਹੋ ਜਾਂਦਾ। ਉਹਨੂੰ ਕਹਿ ਕਰਮ ਬਣਾ ਆਪਣੇ, ਸੋਚ ਵਿਚਾਰ ਮਰਾ ਆਪਣੇ, ਜਿਵੇਂ ਤੇਰੇ ਨਾਲ ਮਿਲਾਪ ਹੋਇਆ, ਮਿਲਾਪ ਕਹਿੰਦੇ ਉਹਦਾ ਉਹਦੇ ਨਾਲ ਵੀ ਕਰਾਂਗਾ, ਪਰ ਇੱਦਾਂ ਨਹੀਂ ਕਿ ਤੇਰੇ ਕਰਮਾਂ ਦਾ ਕਿਸੇ ਹੋਰ ਨੂੰ ਮੈਂ ਫਲ ਦੇ ਦਾਂਗਾ। ਜੋ ਕਰਮ ਤੇਰੇ ਨੇ ਉਹ ਤੇਰੇ ਨੇ, ਉਹਦੇ ਕਰਮ ਉਹਦੇ ਨੇ। ਉਹਨੇ ਤੈਨੂੰ ਗਲੋਂ ਲਾਉਣ ਦੇ ਲਈ ਪੱਥਰ ਦਿੱਤਾ ਸੀ ਕਿ ਨਿੱਤ ਧੰਨਾ ਮੰਗਦਾ ਮੈਥੋਂ, ਆਉਂਦਿਆਂ ਜਾਂਦਿਆਂ ਵੇਖਦਾ ਮੈਂ ਪੂਜਾ ਆਰਤੀ ਕਰਦਾ, ਇਹਦੇ ਵਿੱਚ ਮੈਨੂੰ ਡਿਸਟਰਬ ਕਰਦਾ ਆ ਕੇ, ਤਾਂ ਉਹਨ ਤਾਂ ਗਲੋਂ ਲਾਇਆ ਸੀ ਤੈਨੂੰ। ਭੋਗ ਕੋਈ ਕਦੇ ਭੋਗ ਨਹੀਂ ਲਵਾਇਆ ਅਤੇ ਕਦੇ ਉਹਨੇ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਕਦੇ ਬੈਠਿਆ ਹੋਵੇ। ਤੇਰੀ ਇੱਕ ਵਾਰ ਬੈਠਿਆ ਸ਼ਰਧਾ ਭਾਵਨਾ, ਕਿਉਂਕਿ ਤੇਰੀ ਦਿਲ ਤੋਂ ਸੀ, ਉਹ ਪ੍ਰਵਾਨ ਹੋ ਗਈ। ਰੱਬ ਨੇ ਜਵਾਬ ਦਿੱਤਾ, ਕਹਿੰਦੇ ਧੰਨੇ ਇੱਦਾਂ ਨਹੀਂ ਹੋ ਸਕਦਾ, ਕਿਉਂਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ ਹੈ। ਇਹ ਕਾਰਜ ਆਪਣਾ ਹੈ, ਸਾਨੂੰ ਆਪ ਸਵਾਰਨਾ ਪੈਣਾ। ਸਤਿਗੁਰਾਂ ਨੇ ਸਾਨੂੰ ਇਹ ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਇਹੀ ਤੇਰਾ ਜਨਮ ਹੈ, ਇਹੀ ਤੇਰੀ ਵਾਰੀ ਹੈ, ਹੁਣ ਤੇਰੇ ਆਪਣੇ ਹੱਥ ਦੇ ਵਿੱਚ ਹੈ, ਇਹਨੂੰ ਗੁੰਝਾ ਲੈ, ਭਾਵੇਂ ਇਹਨੂੰ ਸਫਲੀ ਕਰ ਲੈ। ਤਾਂ ਕਬੀਰ ਜੀ ਕਹਿੰਦੇ ਨੇ ਕੋਨੇ ਬੈਠੇ ਕਾਈਐ, ਆਪਣੇ ਆਪ ਨੂੰ ਗੁਪਤ ਰੱਖ। ਗੁਪਤ ਰੱਖ ਕੇ ਜਾਪ ਕਰਨਾ ਹੈ, ਗੁਪਤ ਰੱਖ ਕੇ ਬਾਣੀ ਸੁਣਨੀ ਹੈ, ਤਾਂ ਬਸ ਇੱਦਾਂ ਮਗਨ ਹੋ ਜਾ ਬਾਣੀ ਦੇ ਵਿੱਚ, ਇੱਦਾਂ ਮਗਨ ਹੋ ਜਾ ਗੁਪਤ ਹੋ ਕੇ ਕਿ ਰੱਬ ਬਸ ਤੇਰੇ ਨਾਲ ਹੀ ਹੈ। ਰਵਿਦਾਸ ਜੀ ਤਾਂ ਇਹ ਕਹਿੰਦੇ ਨੇ ਕਿ ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੇ ਹੋਈ, ਹੱਥ ਪੈਰ ਵੀ ਤੇਥੋਂ ਦੂਰ ਨੇ, ਰੱਬ ਤੇਰੇ ਇੰਨੇ ਨੇੜੇ ਹੈ, ਪਰ ਤੈਨੇ ਮਹਿਸੂਸ ਕੀਤਾ ਨਹੀਂ ਹੈ, ਉਹ ਬਿਰਤੀ ਤੇਰੀ ਬਣੀ ਨਹੀਂ ਹੈ। ਇੱਦਾਂ ਦੀ ਬਿਰਤੀ ਬਣਾ, ਪਰ ਉਹ ਬਣੇਗੀ ਗੁਪਤ ਰੂਪ ਦੇ ਵਿੱਚ। ਗੁਪਤ ਭਾਵ ਵਿਖਾਵਾ ਨਹੀਂ, ਜਿਵੇਂ ਅਸੀਂ ਬੋਲ ਕੇ ਇੱਦਾਂ ਕਰ ਲਿਆ, ਵਿਖਾਵਾ ਕਰਦੇ ਹਾਂ ਕਰਮਾਂ ਦਾ। ਗੁਪਤ ਕੋਨਾ ਬਣਾ ਆਪਣਾ, ਜ਼ਿੰਦਗੀ ਦਾ ਬਣਾ, ਸੋਚ ਵਿਚਾਰ ਦਾ ਬਣਾ, ਕਰਮਾਂ ਦਾ ਬਣਾ, ਇੱਕ ਗੁਪਤ ਬਣਾ। ਬਾਕੀ ਦੁਨੀਆ ਦੇ ਵਿੱਚ ਜੋ ਚੱਲਦਾ ਉੱਦਾਂ ਚੱਲ, ਪਰ ਜਦੋਂ ਰੱਬ ਦੇ ਦਰ ਦੀ ਗੱਲ ਹੈ ਤਾਂ ਉਦੋਂ ਕਬੀਰ ਜੀ ਕਹਿੰਦੇ ਨੇ ਕੋਨਾ ਬਣਾ, ਇੱਕ ਗੁਪਤ ਬਣਾ। ਖਜ਼ਾਨਾ ਕੋਨੇ ਦੇ ਵਿੱਚ ਗੁਪਤ ਰੱਖਿਆ ਜਾਂਦਾ ਹੈ, ਤਿਜੋਰੀਆਂ ਦੇ ਵਿੱਚ ਸਾਂਭ ਕੇ ਰੱਖਿਆ ਜਾਂਦਾ। ਇਹ ਰੱਬ ਦਾ ਨਾਂ ਹੈ, ਇੱਦਾਂ ਕੋਨੇ ਦੇ ਵਿੱਚ ਆਪਣੇ ਹਿਰਦੇ ਦੇ ਵਿੱਚ ਸਾਂਭ ਕੇ ਰੱਖ। ਦਾਨ ਪੁੰਨ ਕਰਦਾ ਇੱਦਾਂ ਸਾਂਭ, ਉਹ ਫਿਰ ਪ੍ਰਫੁੱਲਤ ਹੁੰਦਾ, ਰੱਬ ਨੂੰ ਵਾਰੇ ਨਿਆਰੇ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।